ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਹੁਸੈਨੀਵਾਲਾ ਬਾਰਡਰ ਫਿਰੋਜਪੁਰ। ਆਹ ਜਿਹੜੇ ਤੁਸੀਂ ਸਾਹਮਣੇ ਬਿਲਡਿੰਗ ਦੇਖ ਰਹੇ ਆ, ਇਹ 100 ਸਾਲ ਤੋਂ ਵੱਧ ਪੁਰਾਣੀ ਆ। ਇਸ ਜਿਹੜਾ ਬਰਾਂਡਾ ਬਣਿਆ ਹੋਇਆ, ਇਹਦੇ ਵਿੱਚ ਦੀ ਰੇਲਵੇ ਲੰਘਦੀ ਹੁੰਦੀ ਸੀ, ਟ੍ਰੇਨ ਲੰਘਦੀ ਸੀ ਕਹਿਣ ਦਾ ਮਤਲਬ। ਆਜੋ ਅੰਦਰ ਚੱਲ ਕੇ ਦੇਖਦੇ ਆਪਾਂ ਕੀ ਹਾਲਾਤ ਨੇ। ਇਸ ਬਿਲਡਿੰਗ ਦੇ ਨਾਲ ਦੀਆਂ ਦੋ ਤਿੰਨ ਬਿਲਡਿੰਗਾਂ ਇੱਕ ਅਗਲੇ ਪਾਸੇ ਹੋਰ ਹੈਗੀਆਂ। ਇੱਕ ਤਾਂ ਬਾਰਡਰ ਦੇ ਬਿਲਕੁਲ ਨੇੜੇ ਪਹੁੰਚ ਜਾਂਦੀ ਆ। ਇਸ ਬਿਲਡਿੰਗ ਨੂੰ ਕਈ ਲੋਕ ਕਹਿੰਦੇ ਆ ਵੀ ਇਹ ਹੈਗੀ ਆ ਜਾਂ ਤਾਂ ਜੀ ਰੇਲਵੇ ਸਟੇਸ਼ਨ ਆ ਜਾਂ ਕੋਈ ਹੋਰ ਆ, ਪਰ ਅਸਲ ਵਿੱਚ ਸੱਚ ਇਹ ਆ ਵੀ ਇਹ ਨਾ ਬਿਲਡਿੰਗ ਜਿਹੜੀ ਬਣੀ ਹੋਈ ਆ, ਇਹ ਅਗਲੇ ਪਾਸੇ ਦਰਿਆ ਆ ਜਾਂਦਾ ਗਾ, ਸਤਲੁਜ ਦਰਿਆ ਜਿਹੜਾ ਜਿਹੜਾ ਪਾਕਿਸਤਾਨ ਵਿੱਚ ਲੰਘ ਜਾਂਦਾ। ਉੱਥੇ ਜਦੋਂ ਲਾਈਨ ਪਾਈ ਸੀ, ਉਹਦੀ ਸਿਕਿਉਰਿਟੀ ਵਾਸਤੇ ਇੱਥੇ ਗਾਰਡ ਰਹਿੰਦੇ ਸੀਗੇ। ਆਹ ਜਿਹੜਾ ਤੁਸੀਂ ਕਮਰਾ ਦੇਖ ਰਹੇ ਹੋ, ਇਹ ਵੀ ਬਹੁਤ ਪੁਰਾਣਾ ਬਣਿਆ ਹੋਇਆ ਇਸ ਬਿਲਡਿੰਗ ਦੇ ਵਿੱਚ। ਜਿਹੜਾ ਮਾੜਾ ਮੋਟਾ ਜਿਹੜਾ ਜੋ ਕਿ ਰੰਗ ਹੋਇਆ ਹੋਇਆ ਹੈਗਾ, ਇਹ ਤਾਂ ਬਾਅਦ ਵਿੱਚ ਹੋਇਆ ਗਾ। ਜਿਹੜਾ ਸਾਹਮਣੇ ਗੇਟ ਦੇਖ ਰਹੇ ਹੋ ਤੁਸੀਂ, ਇਹ ਵੀ ਬਹੁਤ ਪੁਰਾਣਾ, ਇਹ ਹਾਵੜਾ ਦਾ ਬਣਿਆ ਹੋਇਆ। ਇੱਥੇ ਸਟੈਂਪ ਵੀ ਲੱਗੀ ਹੋਈ ਹੈ ਕਿ ਗੇਟ ਦਾ ਲੱਗਾ ਹੋਇਆ।